ਵਿਚ ਮੈਡੀਕਲ ਕਾਲਜ ਬਣਾਏ ਜਾਣ ਵਾਲੀ ਥਾਂ ਆਏ ਦਿਨ ਸੁਰਖੀਆਂ 'ਚ ਬਣੀ ਰਹਿੰਦੀ ਹੈ ਕਦੀ ਇਹ ਜਗ੍ਹਾ ਪ੍ਰਸ਼ਾਸਨ ਵੱਲੋਂ ਸਰਕਸ ਲਈ ਦੇ ਦਿੱਤੀ ਜਾਂਦੀ ਹੈ ਤੇ ਕਦੀ ਇਸ ਜਗ੍ਹਾ ਤੇ ਪਟਾਕਾ ਮਾਰਕੀਟ ਲੱਗ ਜਾਂਦੀ ਹੈ ਤੇ ਹਾਲ ਹੀ ਵਿੱਚ ਬੀਤੇ ਦਿਨੀ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਨੇ ਕਪੂਰਥਲਾ ਦੇ ਸਥਾਨਕ ਇੱਕ ਹੋਟਲ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਿਸ ਵਿੱਚ ਮੈਡੀਕਲ ਕਾਲਜ ਦੀ ਉਸਾਰੀ ਅਤੇ ਮੈਡੀਕਲ ਕਾਲਜ ਨੂੰ ਜਲਦੀ ਤੋਂ ਜਲਦੀ ਬਣਾਉਣ ਦੇ ਵੱਡੇ ਵੱਡੇ ਦਾਅਵੇ ਕੀਤੇ ਮੈਡੀਕਲ ਕਾਲਜ ਸੰਬੰਧੀ ਕਪੂਰਥਲਾ ਦੇ ਸਥਾਨਕ ਨਾਮੀ ਹੋਟਲ ਵਿਖੇ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਸਬੰਧ ਵਿੱਚ ਸਮਾਜ ਸੇਵੀ ਅਤੇ ਸ਼ਹੀਦ ਉਦਮ ਸਿੰਘ ਸੇਵਾ ਸੁਸਾਇਟੀ ਦੇ ਪ੍ਰਧਾਨ ਅਵੀ ਰਾਜਪੂਤ ਨੇ ਕਪੂਰਥਲਾ ਮੈਡੀਕਲ ਕਾਲਜ ਦੀ ਗਰਾਊਂਡ ਤੇ ਜਾ ਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਮੈਡੀਕਲ ਕਾਲਜ ਬਾਰੇ ਪੰਜਾਬ ਸਰਕਾਰ ਸਿਆਸਤ ਖੇਡ ਰਹੀ ਹੈ ਜਦੋਂ ਵੀ ਚੋਣਾਂ ਨੇੜੇ ਆਉਂਦੀਆਂ ਹਨ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਚੋਣਾਂ ਦੀ ਰਾਜਨੀਤੀ ਖੇਡਦੀ ਹੈ ਅਤੇ ਮੈਡੀਕਲ ਕਾਲਜ ਨੂੰ ਲੈ ਕੇ ਆਮ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਸਮਾਜ ਸੇਵੀ ਅਵੀ ਰਾਜਪੂਤ ਨੇ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਮੰਤਰੀ ਸਾਹਿਬ ਨੂੰ ਚਾਹੀਦਾ ਸੀ ਕਿ ਉਹ ਉਸ ਥਾਂ ਤੇ ਆ ਕੇ ਲੋਕਾਂ ਨੂੰ ਜਾਣਕਾਰੀ ਦਿੰਦੇ ਜਿੱਥੇ ਮੈਡੀਕਲ ਕਾਲਜ ਬਣਨਾ ਸੀ ਨਾ ਕਿ ਵੱਡੇ ਵੱਡੇ ਹੋਟਲਾਂ 'ਚ ਜਾ ਕੇ ਹਾਂਜੀ ਅਵੀ ਜੀ ਅੱਜ ਤੁਸੀਂ ਮੈਡੀਕਲ ਕਾਲਜ ਇੱਥੇ ਬਣਨਾ ਹੈ ਉਸੇ ਆ ਕੇ ਕੁਰਸੀਆਂ ਵਿੱਚ ਲਾ ਕੇ ਬੈਠੋ ਕਾਰਨ ਕਿ ਇਹਦਾ ਕਿਹੜਾ ਦੇਖੋ ਜੀ ਅਸੀਂ ਇੱਕ ਲੋਕਾਂ ਦੇ ਸੇਵਾਦਾਰ ਹੋਣ ਦੇ ਨਾਤੇ ਲੋਕਾਂ ਦੇ ਵਿੱਚ ਪਹੁੰਚ ਕੇ ਜਮੀਨੀ ਪੱਧਰ ਤੇ ਆ ਜਾ ਕੇ ਤਾਂ ਆਪਾਂ ਤੁਸੀਂ ਵੀ ਦੇਖ ਸਕਦੇ ਹੋ ਤੁਸੀਂ ਇੰਨੀ ਠੰਡ ਦੇ ਵਿੱਚ ਆਏ ਹੋ ਇੰਨੀ ਸਰਦੀ ਦੇ ਵਿੱਚ ਅਸੀਂ ਅੱਜ ਆ ਕੇ ਬੈਠੇ ਆ ਮੈਡੀਕਲ ਕੋਲੇ ਵਾਲੀ ਜਗ੍ਹਾ ਤੇ ਅਸੀਂ ਕੋਈ ਨਾਟਕ ਕਰਨ ਨਹੀਂ ਆਏ ਸਾਨੂੰ ਲੋਕਾਂ ਦੀ ਬਿਲਕੁਲ ਹਮਦਰਦੀ ਆ ਜਿਹੜਾ ਕਿ ਮੈਡੀਕਲ ਕੋਲੇ ਕਪੂਥੇ ਜਿਹਾ ਬੰਦਾ ਹੀ ਜਿਸ ਦੇ ਨਾਮ ਦੇ ਉੱਪਰ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਸਰਕਾਰ ਚੱਲ ਗਈ ਆਮ ਆਦਮੀ ਸਰਕਾਰ ਦੇ 2 ਸਾਲ ਹੋ ਗਏ ਸਿਆਸਤ ਖੇਡੀ ਜਾ ਰਹੀ ਆ ਮੈਡੀਕਲ ਕੋਲੇ ਵਾਲੀ ਜਗ੍ਹਾ ਤੇ ਹੀ ਬੈਠੇ ਆ ਤੇ ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਮੇਰਾ ਮੇਨ ਟੀਚਾ ਸੀ ਅੱਜ ਇਸ ਜਗ੍ਹਾ ਤੇ ਪਹੁੰਚ ਕੇ ਪ੍ਰੈਸ ਕਾਨਫਰੰਸ ਕਰਨ ਦਾ ਤੁਹਾਡੇ ਮੀਡੀਆ ਰਾਹੀਂ ਇਸ ਕਰਕੇ ਕਿ ਲੋਕਾਂ ਨੂੰ ਦੱਸਿਆ ਜਾਵੇ ਕਿ ਇੱਕ ਪਾਸੇ ਮੌਜੂਦਾ ਸਰਕਾਰ ਨੇ ਕਿਹਾ ਸੀ ਕਿ ਜਿਹੜੀ ਸਾਡੀ ਸਰਕਾਰ ਆਊਗੀ ਇਹ ਚੌਂਕਾ ਚੁਰਾਹਿਆਂ ਤੋਂ ਪਿੰਡਾਂ ਦੀਆਂ ਸੱਤਾਂ ਤੋਂ ਚੱਲੇਗੀ ਪਰ ਦੂਜੇ ਪਾਸੇ ਇਹ ਉਲਟਾ ਕੰਮ ਹੋ ਰਿਹਾ ਜਿੱਦਾਂ ਪਹਿਲੇ ਰਵਾਇਤੀ ਪਾਰਟੀਆਂ ਨੂੰ ਪੰਦੇ ਸੀ ਅੱਜ ਖੁਦ ਵੱਡੇ ਵੱਡੇ ਹੋਟਲਾਂ 'ਚ ਕਪੂਥਲੇ ਦੇ ਬੈਸਟ ਵੈਸਟਰਨ 'ਚ ਪਿਛਲੇ ਦਿਨੀ ਡਾਕਟਰ ਬਲਵੀਰ ਸਿੰਘ ਜੋ ਸਿਹਤ ਮੰਤਰੀ ਆ ਮੌਜੂਦਾ ਸਰਕਾਰ ਦੇ ਉਹ ਪ੍ਰੈਸ ਕਾਨਫਰੰਸ ਕਰਕੇ ਕਿ ਅਸੀਂ ਕਿਸੇ ਨੂੰ ਕਿੰਤੂ ਬਰੰਤੂ ਨਹੀਂ ਕਰਦੇ ਜਿਹੜੇ ਮਰਜ਼ੀ ਹੋਟਲਾਂ 'ਚ ਪ੍ਰੈਸ ਕਾਨਫਰੰਸ ਕਰੋ ਪਰ ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਜਿਸ ਜੀ ਦਾ ਮੇਨ ਇਸ਼ੂ ਸੀਗਾ ਜਿੱਥੇ ਮੈਡੀਕਲ ਕੋਲੇ ਬੰਦਾ ਸੀ ਕੀ ਗੱਲ ਇੱਥੋਂ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੇ ਤੁਹਾਨੂੰ ਇੱਕਰੀਂ ਵੀ ਨਹੀਂ ਕਿਹਾ ਕਿ ਆਪਾਂ ਪ੍ਰੈਸ ਕਾਨਫਰੈਂਸ ਜਾ ਕੇ ਕਰੀਏ ਉਸ ਜਗ੍ਹਾ ਤੇ ਜਿੱਥੇ ਮੈਡੀਕਲ ਕੋਲੇ ਬੰਦਾ ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਥੋੜਾ ਜਿਹਾ ਰੋਸ ਆ ਉਹ ਘੱਟ ਜਾਵੇ ਮੌਜੂਦਾ ਸਰਕਾਰ ਲਈ ਪਰ ਹੋਇਆ ਕੀ ਹੋਟਲਾਂ 'ਤੇ ਜਾ ਕੇ ਪ੍ਰੈਸ ਕਾਨਫਰੈਂਸ ਕਰਤੀ ਇਹਦੇ ਉਹ ਘਾਵਤ ਹੋ ਗਈ ਕਿ ਸੁੱਤੇ 'ਤੇ ਨਿਆਂ ਦਾ ਮੂੰਹ ਚੁੰਮੀ ਜਾਓ ਨਾ ਨਿਆਂਰੇ ਨੂੰ ਪਤਾ ਲੱਗੇ ਤੇ ਨਾ ਉਹਦੇ ਜਿੰਨੇ ਮੂੰਹ ਚੁੰਮਿਆ ਉਹਨੂੰ ਪਤਾ ਲੱਗੇ ਇਹ ਸਿਰਫ ਤੇ ਸਿਰਫ ਲੋਕਾਂ ਦੀਆਂ ਭਾਵਨਾਵਾਂ ਦਾ ਖਿਲਵਾੜ ਹੋਇਆ ਵਾ ਸੋ ਅਸੀਂ ਇਸ ਚੀਜ਼ ਨੂੰ ਸਰਾਸਰ ਜਿਹੜਾ ਵਾ ਤਰੀਕੇ ਦੇ ਨਾਲ ਅਸੀਂ ਇਹ ਜਾਣਦੇ ਹਾਂ ਕਿ ਗਲਤ ਹੋਈ ਆ ਲੋਕਾਂ ਦੀਆਂ ਸਹੂਲਤਾਂ ਲਈ ਜਿਹੜਾ ਮੈਡੀਕਲ ਕਾਲਜ ਆ ਉਹ ਬਣਾਉਣ ਵਾਲੀ ਜਗ੍ਹਾ ਤੇ ਆ ਕੇ ਲੋਕਾਂ ਨੂੰ ਆਸ਼ਵਾਸ਼ਣ ਦੇਣਾ ਚਾਹੀਦਾ ਸੀ ਨਾ ਕਿ ਵੱਡੇ ਵੱਡੇ ਹੋਟਲਾਂ 'ਚ ਆਲੇ-ਦੁਆਲੇ ਆਪਣੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਪਿਟਾ ਕੇ ਉੱਥੇ ਪ੍ਰੈਸ ਕਾਨਫਰੰਸ ਕਰਨੀ ਇਹ ਸਰਾਸਰ ਗਲਤ ਹੋਇਆ ਵਾ ਅਭੀ ਕੀ ਕਾਰਨ ਕੀ ਸਮਝਦੇ ਆ ਕਿ ਸਮੇਂ-ਸਮੇਂ ਤੇ ਜਿਹੜਾ ਕਾਲਜ ਵਾ ਜਿੱਥੇ ਮੈਡੀਕਲ ਕਾਲਜ ਬੰਨਣਾ ਸੀ ਉਹ ਹਰ ਵੇਲੇ ਇੱਕ ਮੁੱਦਾ ਬਣਿਆ ਰਹਿੰਦਾ ਵਾ ਕਿ ਕਾਲਜ ਜਿਹੜਾ ਨਹੀਂ ਬਣਿਆ ਹਰ ਵਾਰੀ ਸਰਕਾਰ ਨੂੰ ਮਤਲਬ ਕਿ ਦਾਅਵੇ ਬڑے ਵੱਡੇ ਕੀਤੇ ਜਾਂਦੇ ਆ ਦੇਖੋ ਸਿਰਫ ਦਾਅਵਿਆਂ ਦੇ ਜਿਹੜੇ ਆ ਇੱਕ ਇਸ਼ੂ ਰਹਿ ਗਏ ਆ ਭਾਵੇਂ ਉਹ ਮੌਜੂਦਾ ਸਰਕਾਰ ਹੋਵੇ ਭਾਵੇਂ ਸਾਬਕਾ ਸਰਕਾਰ ਚ ਮੰਤਰੀ ਰੇ ਰਾਣਾ ਗੁਰਜੀਤ ਸਿੰਘ ਜਿਨ੍ਹਾਂ ਨੇ ਕਿਹਾ ਸੀ ਕਿ ਮੈਡੀਕਲ ਕਾਲਜ ਦੀ ਮੰਗ ਜਿਹੜੀ ਆ ਉਹ ਜਿਹੜੇ ਉਹਨਾਂ ਨੇ ਜਿਹੜੇ ਸੈਂਟਰ ਦੇ ਹੈਲਥ ਮਿਨਿਸਟਰ ਉਹਨਾਂ ਕੋਲ ਜਾ ਕੇ ਕੀਤੀ ਤਾਂ ਪਾਸ ਹੋਇਆ ਪਰ 5 ਸਾਲ ਕਾਂਗਰਸ ਸਰਕਾਰ ਦੇ ਬੀਤ ਕੇ 2 ਸਾਲ ਸਰਕਾਰ ਦੇ ਉਹਨੇ ਮੌਜੂਦਾ ਦੇ ਬੀਤ ਕੇ ਜੋ ਬਦਲਾਅ ਸਰਕਾਰੀ ਜਿਨ੍ਹਾਂ ਦਾ ਪਹਿਲਾ ਟੀਚਾ ਹੀ ਸੀ ਕਿ ਮੈਡੀਕਲ ਸਹੂਲਤਾਂ ਦੇਵਾਂਗੇ ਤੇ ਚੰਗੀ ਸਿੱਖਿਆ ਦੇਵਾਂਗੇ ਨਾ ਤੇ ਚੰਗੀ ਸਿੱਖਿਆ ਵੱਲ ਕੁਝ ਹੋ ਰਿਹਾ ਤੇ ਨਾ ਮੈ ਕਿ ਗਲ ਇਸ ਹਲਤ ਦੇ ਵਿੱਚ ਕੁਝ ਵੀ ਕਪੂਥਲੇ ਨੂੰ ਫਾਇਦਾ ਹੋ ਰਿਹਾ ਕਿਉਂਕਿ ਅੱਜ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਹਾਂ ਮੈਂ ਅੱਜ ਆਪਣੇ ਹਲਕੇ ਕਪੂਥਲੇ ਲੋਕਾਂ ਸੇਵਾਦਾਰ ਹੋਣ ਦੇ ਨਾਤੇ ਇਹ ਪ੍ਰੈਸ ਕਾਨਫਰੰਸ ਕੀਤੀ ਆ ਤਾਂ ਕਿ ਇੱਕ ਸ਼ੀਸ਼ਾ ਦਿਖਾ ਸਕੀਏ ਮੌਜੂਦਾ ਸਰਕਾਰ ਨੂੰ ਕਿ ਆ ਜਗ੍ਹਾ ਵਾ ਜਿੱਥੇ ਸਹੀ ਪ੍ਰੈਸ ਕਾਨਫਰੰਸ ਕਰਨੀ ਬੰਦੀ ਨਾ ਕਿ ਵੱਡੇ ਵੱਡੇ ਹੋਟਲਾਂ 'ਚ ਜਿੱਥੇ ਆਪਾਂ ਬਾਕੀ ਰਵਾਇਤੀ ਪਾਰਟੀਆਂ ਨੂੰ ਪੰਡਦੇ ਰਹੇ ਆ ਸੋ ਇਹ ਬੜੀ ਰੋਸ ਵਾਲੀ ਗੱਲ ਆ ਕਿਉਂਕਿ ਸਿਹਤ ਜਿਹੜੀ ਆ ਮੇਰੀ ਵੀ ਥੋੜੀ ਠੀਕ ਨਹੀਂ ਜਿਸ ਕਰਕੇ ਇਹਨਾਂ ਦਿਨ ਦਾ ਗੈਪ ਪੈ ਗਿਆ ਸੋ ਅਸੀਂ ਇਹ ਜਾਣਦੇ ਆ ਕਿ ਇੱਕ ਵਾਰੀ ਜੇ ਸਿਹਤ ਮੰਤਰੀ ਸਾਹਿਬ ਤੁਸੀਂ ਇੱਥੇ ਆਓ ਇਸ ਜਗ੍ਹਾ ਤੇ ਆ ਕੇ ਕਪੂਤੇ ਲੋਕਾਂ ਨੂੰ ਆਸ਼ਵਾਸ਼ਣ ਦਿਓ ਤਾਂ ਕਿ ਲੋਕ ਵੀ ਤੁਹਾਡੀ ਜਿਹੜੀ ਆਊਟ ਉੱਡਾ ਉਹਨੂੰ ਸਮਝ ਸਕਣ ਜੇ ਅਪਾ ਗੱਲ ਕਰੀਏ ਇਲੈਕਸ਼ਨ ਲੱਗੇ ਜਦੋਂ ਆਉਂਦੇ ਆ ਜੋ ਪਹਿਲਾ ਇਲੈਕਸ਼ਨ ਆਇਆ ਸੀ ਉਦੋਂ ਵੀ ਮੁੱਖ ਮੰਤਰੀ ਸਾਹਿਬ ਆ ਕੇ ਮਤਲਬ ਕੀ ਕਹ ਲੋ ਕਿ ਉਦਘਾਟਨ ਕਰਕੇ ਗਏ ਤਾਂ ਹੁਣ ਐਮਪੀ ਦੇ ਇਲੈਕਸ਼ਨ ਆ ਰਹੇ ਆ ਤਾਂ ਕੀ ਸਿਹਤ ਮੰਤਰੀ ਵੀ ਆ ਕੇ ਕਹਿਣ ਮਤਲਬ ਕਿ ਤਨਾ ਕਿਤੇ ਲੋਕਾਂ ਨੂੰ ਲੱਗਦਾ ਨਹੀਂ ਕਿ ਲੌਲੀਪੌਪ ਦੇਣ ਦਾ ਕੰਮ ਹੀ ਕਰ ਦੇਖੋ ਜੀ ਜਦੋਂ মিডিਆ ਨੇ ਬੜਾ ਵਧੀਆ ਜਿਹਾ ਕੁਐਸਚਨ ਪੁੱਛਿਆ ਵਾ ਤੁਸੀਂ ਕਿਹਾ ਕਿ ਉਦਘਾਟਨ ਕਰਨਾ ਹੈ ਭਗਵੰਤ ਮਾਨ ਸਾਹਿਬ ਇਹ ਨਕਸ਼ੇ ਪਾਸ ਕਰ ਗਏ ਮੈਂ ਕਹਿੰਦਾ ਇੰਨਾ ਕੀ ਇਹ ਸਿਰਫ ਕਹਿੰਦੇ ਨਾ ਗੁੰਗਲਾਂ ਨਾਲੋਂ ਮਿੱਟੀ ਝਾਂਬ ਲਈ ਗੱਲ ਕੀਤੀ ਕੋਈ ਇੱਥੇ ਨੀਂ ਪੱਥਰ ਹੀ ਲਾ ਦਿੰਦੇ ਲੋਕ ਆ ਕੇ ਕਿਤੇ ਨੀਂ ਪੱਥਰ ਨੂੰ ਮੱਥਾ ਟੇਕ ਜਾਂਦੇ ਲੋਕ ਇਹ ਤਾਂ ਸਮਝ ਸਕਦੇ ਕਿ ਸਾਡੇ ਮੈਡੀਕਲ ਕੋਲੇ ਆਣਾ ਵਾ ਇਹ ਤਾਂ ਸਿਰਫ ਨੀਂ ਪੱਥਰ ਨਹੀਂ ਲਾਇਆ ਗਿਆ ਇਹ ਸਿਰਫ ਇਸ ਉਜਾੜ ਅਜ ਪਿਆ ਵਾ ਮਿੱਟੀ ਉਦਾਂ ਦੀ ਉਦਾਂ ਹੀ ਆ ਕੋਈ ਨੀਂ ਪੱਥਰ ਨਹੀਂ ਲੱਗਿਆ ਤੇ ਨੀਂ ਪੱਥਰਾਂ 'ਚ ਸਿਆਸਤ ਕਰਦੇ ਆ ਤੁਹਾਨੂੰ ਰੱਬ ਦਾ ਵਾਸਤਾ ਕੋਈ ਨੀਂ ਪੱਥਰ ਹੀ ਲਾ ਜੋ ਕਿਤੇ ਲੋਕਾਂ ਦੇ ਮਨ ਦੇ ਵਿੱਚ ਆ ਜਾਵੇ ਕਿ ਇੱਥੇ ਮੈਡੀਕਲ ਕੋਲੇ ਬੰਦਾ ਵਾ ਤੇ ਦੂਜੇ ਪਾਸੇ ਇਹ ਤੁਸੀਂ ਗੱਲ ਕੀਤੀ ਸਿਆਸਤ ਦੀ ਸਿਰਫ ਤਾਂ ਸਿਰਫ ਸਿਆਸਤ ਚਮਕਾਈ ਜਾਂਦੀ ਇੱਥੇ ਸਮੇਂ-ਸਮੇਂ ਤੇ ਇਲੈਕਸ਼ਨ ਆਉਂਦੇ ਆ ਭਾਵੇਂ ਉਹ ਐਮਐਲਏ ਹੋਣ ਭਾਵੇਂ ਐਮਸੀ ਹੋਣ ਭਾਵੇਂ ਐਮਪੀ ਹੋਣ ਸਿਰਫ ਸਿਰਫ ਉਹ ਦੋ ਹੀ ਮੈਡੀਕਲ ਵਾਲਾ ਇਸ਼ੂ ਆ ਉਹ ਜਾਗਦਾ ਵਾ ਉਸ ਤੋਂ ਇਲਾਵਾ ਸਿਰਫ ਤੇ ਸਿਰਫ ਲਾਰੇ ਲਾ ਕੇ ਕਪੂਥਰੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਵਾ ਕਿ ਆਪਾਂ ਗੱਲ ਕਰੀਏ ਪਾਰਟੀਆਂ ਦੀ ਚਾਹੇ ਕਾਂਗਰਸ ਦੀ ਚਾਹੇ ਕਾਲੀ ਚੱਲ ਉਹਨਾਂ ਇਲੈਕਸ਼ਨ ਐਮਪੀ ਦੇ ਆ ਰਹੇ ਆ ਨੂੰ ਲੱਗਦਾ ਕਿਤੇ ਨਾ ਕਿਤੇ ਮੈਡੀਕਲ ਕਾਲਜ ਉਹਨਾਂ ਦੀ ਸਿਆਸਤ ਦਾ ਹਿੱਸਾ ਰਹੂਗਾ ਬਿਲਕੁਲ ਜੀ ਅੱਜ ਮੈਂ بار بار ਦੁਬਾਰਾ ਕਹਿ ਰਿਹਾ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਬਣ ਕੇ ਨਹੀਂ ਅੱਜ ਪ੍ਰੈਸ ਕਾਨਫਰੰਸ ਕਰ ਰਿਹਾ ਮੈਨੂੰ ਦਰਜਵਾ ਕਪੂਥਲੇ ਹਲਕੇ ਲੋਕਾਂ ਦਾ ਮੈਂ ਸੇਵਾਦਾਰ ਹਾਂ ਕਪੂਥਲੇ ਹਲਕੇ ਲੋਕਾਂ ਦਾ ਕੋਈ ਵੀ ਅੱਜ ਜੇ ਮੈਂ ਲੋਕਾਂ ਨੂੰ ਸਮਝਾ ਜਾਂਦਾ ਕੋਈ ਅੱਜ ਇਲੈਕਸ਼ਨ ਆਉਣ ਵਾਲੇ ਐਮਪੀ ਦੇ ਜੇ ਕੋਈ ਸਿਆਸਤ ਦਾ ਪਾੜ ਬਣਾਉਂਦਾ ਨਾ ਮੈਡੀਕਲ ਕੋਲੇ ਵਾਲੀ ਜਗ੍ਹਾ ਨੂੰ ਮੇਰੀ ਬੇਨਤੀ ਆ ਕਪੂਥਰੇ ਲੋਕਾਂ ਨੂੰ ਭਾਵੇਂ ਉਹ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਆਵੇ ਉਹਨੂੰ ਸਿੱਧਾ ਜਵਾਬ ਪੁੱਛੋ ਕਿ ਕਿਉਂ ਨਹੀਂ ਵੀ 7 ਸਾਲ ਬੀਤ ਗਏ ਆ ਤੁਸੀਂ ਮੈਡੀਕਲ ਕੋਲੇ ਦਾ ਇਸ਼ੂ ਚੱਕਿਆ ਅੱਜ ਐਮਪੀ ਦੇ ਇਲੈਕਸ਼ਨ ਆ ਗਏ ਆ ਤੇ ਆ ਕੇ ਤੁਸੀਂ ਸਾਰੇ ਇੱਥੇ ਫੱਕ ਸ਼ਾਨ ਦੇ ਪਏ ਆ ਕਿ ਮੈਡੀਕਲ ਕੋਲੇ ਬਣਾਓ ਲੋਕ ਸਮਝਦਾਰ ਬਣਨ ਉਹ ਬੰਦਿਆਂ ਦੇ ਵਿੱਚ ਰਹੇ ਜੇ ਅੱਜ ਅਹੀ ਵੀ ਇੰਨੀ ਠੰਡ 'ਚ ਬੈਠੇ ਆ ਸਾਡਾ ਕੋਈ ਦੇਲ ਨਹੀਂ ਕਰਦਾ ਪਰ ਮੈਂ ਕਪੂਥਰੇ ਲੋਕਾਂ ਨੂੰ ਜਗਾਉਣਾ ਚਾਹੁੰਦਾ ਵਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਸਹੀ ਮੈਨੇਜਰ ਮੈਡੀਕਲ ਕਾਲਜ ਜਿਹੜਾ ਹੈ ਜਾਂ ਜਿੱਥੇ ਪ੍ਰੈਸ ਕਾਨਫਰੰਸ ਕਰਨੀ ਬੰਦੀ ਨਾ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਵੱਡੇ ਵੱਡੇ ਹੋਟਲਾਂ 'ਚ ਪ੍ਰੈਸ ਕਾਨਫਰੰਸ ਕਰਨੀ ਬੰਦੀ ਇਹ ਹੁਣ ਇਲੈਕਸ਼ਨ ਵੀ ਆ ਰਹੇ ਆ ਤਾਂ ਕਾਂਗਰਸ ਤਾਂ ਅੰਮ ਪਾਰਟੀ ਇਕੱਠੇ ਇਲੈਕਸ਼ਨ ਲੜ ਰਹੇ ਐ ਐਮਪੀ ਦੇ ਲੱਗਦਾ ਨਹੀਂ ਤੁਹਾਨੂੰ ਕਿਤੇ ਨਾ ਕਿਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਮੈਨੂੰ ਜੀ ਤੁਹਾਨੂੰ ਯਾਦ ਹੋਊਗਾ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਮੈਂ ਉਦੋਂ ਹੀ ਕਿਹਾ ਸੀਗਾ ਕਿਉਂਕਿ ਮੈਂ ਹਮੇਸ਼ਾ ਕਹਿੰਦਾ ਮੈਂ ਵਿਰੋਧ ਕਰਨ ਦੀ ਵਿਰੋਧ ਨਹੀਂ ਕਰਦਾ ਮੈਂ ਉਦੋਂ ਵੀ ਕਹਿੰਦਾ ਸੀ ਇਹ ਇੱਕੋ ਹੀ ਸਿੱਕੋ ਦੇ ਸਿੱਕੇ ਦੇ ਦੋ ਪਹਿਲੂ ਆ ਭਾਵੇਂ ਉਲਟਾ ਪਲਟਾ ਕੇ ਦੇਖ ਲਓ ਅੱਜ ਉਹ ਗੱਲਾਂ ਸਾਬਤ ਹੋ ਗਈਆਂ ਮੈਂ ਬਾਰ-ਬਾਰ ਕਹਿ ਰਿਹਾ ਮੈਨੂੰ ਕਿਸੇ ਪਾਰਟੀ ਦੀ ਹੋਣ ਦਾ ਕੋਈ ਮਤਲਬ ਨਹੀਂ ਮੈਨੂੰ ਸਿਰਫ ਮਤਲਬ ਆ ਮੇਰੇ ਹਲਕੇ ਕਪੂਤਰੇ ਦੇ ਲੋਕਾਂ ਨਾਲ ਜੇ ਅੱਜ ਇਕੱਠੇ ਹੋਏ ਗੱਠਜੋੜ ਹੋਇਆ ਹੁਣ ਤੇ ਤੁਸੀਂ ਕਿਉਂ ਖਿਚੜੀ ਇਕੱਠੀ ਹੋ ਗਈਆਂ ਹੁਣ ਤੇ ਮੈਡੀਕਲ ਕਾਲਜ ਤੇ ਬਣਾ ਲਓ ਹੁਣ ਤੇ ਤੁਸੀਂ ਗੱਠਜੋੜ ਕਰ ਲਿਆ ਇੰਡੀਆ ਅਲਾਈਅንስ ਅਨਾਉਂਸ ਹੋ ਗਿਆ ਵਾ ਹੁਣ ਤੁਸੀਂ ਆਪਣੇ ਫੰਡ ਜ਼ਾਹਰ ਕਰਕੇ ਇੱਥੇ ਕੋਈ ਨਾ ਕੋਈ ਉਸਾਰੀ ਤੇ ਸ਼ੁਰੂ ਕਰਾ ਦੋ ਕਿ ਉਹ ਵੀ ਅਪਾ ਦੀ ਕਰਵਾ ਦੇ ਸੋ ਜਿਹੜੀ ਇਹ ਗੱਟ ਜੁੜ ਹੋਇਆ ਵਾ ਹੁਣ ਇਹਨਾਂ ਨੂੰ ਚਾਹੀਦਾ ਲੋਕਾਂ ਦੇ ਮਸਲੇ ਹੱਲ ਕਰਵਾਣ ਅਨਵੇ ਟਾਈਮ ਦੇ ਵਿੱਚ ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਗਾ ਕਿ ਜਿਵੇਂ ਕਿ ਇਲੈਕਸ਼ਨ ਆ ਗਿਆ ਤਾਂ ਸਾਰੀ ਪਾਰਟੀ ਨੇ ਘਰ ਘਰ ਵੀ ਜਾਣਾ ਵਾ ਅਪੀਲ ਮੇਰੀ ਇਹੀ ਆ ਜੀ ਸਮਝਦਾਰੋਂ ਲੋਕ ਕਪੂਥਲੇ ਦੇ ਕਹਿੰਦੇ ਆ ਜੀ ਕਪੂਥਲੇ ਲੋਕ ਪਿਆਰ ਦਿੰਦੇ ਤੇ ਦਿੰਦੇ ਬਹੁਤ ਆ ਪਰ ਜਦੋਂ ਕਪੂਥਲੇ ਲੋਕ ਮੰਜਨ ਤੇ ਆਂਦੇ ਤੇ ਮਾਂਜਦੇ ਵੀ ਬੜੇ ਆ ਹੁਣ ਮੇਰੀ ਹੱਥ ਬਨ ਕੇ ਬੇਨਤੀ ਆ ਕਪੂਥਲਾ ਵਾਸੀਆਂ ਨੂੰ ਬੜਾ ਜਿਰ ਹੋ ਗਿਆ ਕਪੂਥਲੇ ਆ ਸ਼ੋਸ਼ਣ ਹੋ ਗਿਆ ਹੁਣ ਵਾਰੀ ਆ ਮੰਜਨ ਦੀ ਜਿਹੜੇ ਜਿਹੜੇ ਬੰਦਿਆਂ ਨੇ ਅਜ ਤੱਕ ਕਪੂਥਲੇ ਲੋਕਾਂ ਨਾਲ ਦੋਹਰਾ ਜਿਹੜਾ ਮਾਪਦੰਡ ਬਣਾਇਆ ਉਹ ਸਮਾਉਣਾ ਮਾਂਜਦੇ ਹੋ ਤਾਂ ਹੀ ਆਪਣੀ ਜਿੱਤ ਹੋਣੀ ਨਹੀਂ ਆਪਣੀ ਜਿੱਤ ਨਹੀਂ ਹੋਣੀ